ਦਾ ਫੋਨ ਗੁੰਮ ਹੋ ਗਿਆ ਸੀ, ਤੁਹਾਡੇ ਵੱਲੋਂ ਕੁਝ ਹੀ ਘੰਟਿਆਂ ਦੇ ਵਿੱਚ ਉਹਦਾ ਫੋਨ ਤੇ ਲੱਭ ਕੇ ਉਹਨੂੰ ਦਿੱਤਾ ਗਿਆ, ਕੀ ਕਹਿਣਾ ਚਾਹੁੰਦੇ?
ਦੱਸੋ ਜੀ, ਅੱਜ ਕੱਲ੍ਹ ਜਿਹੜੇ ਨੌਜਵਾਨ ਆ, ਇਹ ਮੋਬਾਈਲ ਦੇ ਐਡਿਕਟਡ ਹੋਏ ਆ ਤੇ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਹਦਾਇਤਾਂ ਨੇ ਸਾਨੂੰ ਵੀ ਤੁਸੀਂ ਆਪਣੀ ਡਿਊਟੀ ਨੂੰ ਬੜੀ ਮੁਸਤੈਦੀ ਨਾਲ ਕਰਨਾ ਹੈ ਕਿ ਤਾਂ ਜੋ ਕਿਸੇ ਦੀ ਕੋਈ ਪ੍ਰੋਬਲਮ ਹੁੰਦੀ ਹੈ, ਉਹ ਬਹੁਤ ਇਮੀਡੀਏਟਲੀ ਸੋਲਵ ਹੋਵੇ। ਉਹਨਾਂ ਹਦਾਇਤਾਂ ਨੂੰ ਆਪਾਂ ਹਦਾਇਤਾਂ ਤੇ ਅਮਲ ਕਰਦੇ ਹੋਏ ਜਦੋਂ ਸਾਡੇ ਕੋਲ ਆਇਆ ਅਮਿਤਾਭ ਸ਼ਰਮਾ, ਸਨ ਆਫ ਅਸ਼ੋਕ, ਤੇ ਅਸੀਂ ਉਸ ਅਸ਼ੋਕ ਸ਼ਰਮਾ ਤੇ ਅਸੀਂ ਉਸੇ ਵੇਲੇ ਇਹਦੀ ਪ੍ਰੋਬਲਮ ਸੁਣ ਕੇ ਬੜਾ ਘਬਰਾਇਆ ਸੀ, ਇਹ ਰੋਣ ਹੱਕਾ ਹੋਇਆ ਸੀਗਾ ਤੇ ਇਹਨੂੰ ਹੀ ਥੋੜ੍ਹਾ ਜਿਹਾ ਆਸ਼ਵਾਸਨ ਦੇ ਕੇ ਤੇ ਆਪਾਂ ਇਹ ਸੋਲਵ ਕਰ ਦਿੱਤਾ। ਆਪਣੀ ਪੁਲਿਸ ਟੀਮ ਲੈ ਕੇ ਤੇ ਆਪਣੀ ਲੋਕੇਸ਼ਨ ਇਹਦੀ ਲੈ ਕੇ ਤੇ ਜਿਹੜਾ ਬੰਦਾ ਸੀ, ਇੱਕ ਰਕਸ਼ੇ ਵਾਲਾ ਬੰਦਾ ਜਿਹੜਾ ਸੀ, ਜਿਹਨੇ ਜਾ ਕੇ ਇਹਨੂੰ ਡਿਸਟਰੋਏ ਕਰ ਦੇਣਾ ਸੀ, ਕੀ ਕਰਦਾ ਕੀ ਨਾ ਕਰਦਾ, ਤੇ ਅਸੀਂ ਜਾ ਕੇ ਹਲਜਾ ਦੇ ਲਾਗੋਂ ਇਹਦਾ ਫੋਨ ਆਪਾਂ ਲੱਭ ਲਿਆ। ਤੇ ਜਦੋਂ ਇਹਨੂੰ ਵਾਪਸ ਕੀਤਾ ਤੇ ਇਹਦੀ ਤੇ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਰਿਹਾ ਕਿ ਸਰ ਮੈਂ ਬਚ ਗਿਆ, ਮੇਰੀ ਜੌਬ ਬਚ ਗਈ ਆ, ਸਾਰਾ ਡਾਟਾ ਸਾਰਾ ਮੇਰੇ ਕੋਲ ਸੀਗਾ। ਤੇ ਬੜੀ ਖੁਸ਼ੀ ਹੁੰਦੀ ਆ ਸਾਨੂੰ ਵੀ ਜਦੋਂ ਅਸੀਂ ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਦੀ ਪਾਲਣਾ ਕਰਦੇ ਹੋਏ ਆਪਣੀ ਡਿਊਟੀ ਨੂੰ ਵਧੀਆ ਸਮਝ ਕੇ ਕਰਦੇ ਹਾਂ।
ਕਿੰਨੀ ਕੁ ਤੁਹਾਨੂੰ ਵੀ ਔਖ ਹੋਈ ਹੈ ਫੋਨ 'ਚ ਲੱਭਣ 'ਚ ਤੁਹਾਨੂੰ?
ਦੇਖੋ ਜੀ, ਔਖ ਸਾਨੂੰ ਕੋਈ, ਇਹ ਸਾਡੇ ਰੂਟੀਨ ਵਰਕ ਹੁੰਦਾ ਹੈ, ਇਹ 'ਚ ਆਪਾਂ ਨੂੰ ਕੋਈ ਔਖ ਨਹੀਂ ਹੁੰਦੀ, ਨਾ ਕੋਈ ਸਾਨੂੰ ਮਿਹਨਤ ਕਰਦਿਆਂ ਕੋਈ ਹੁੰਦਾ ਵੀ ਯਾਰ ਅਸੀਂ ਕਿਉਂ ਕਰਨਾ, ਅਸੀਂ ਤੇ ਉਸੇ ਵੇਲੇ ਲੱਗ ਜਾਂਦੇ ਹਾਂ। ਤੇ ਉਹ ਸਾਡੇ ਕਮਿਸ਼ਨਰੇਟ ਅੰਮ੍ਰਿਤਸਰ ਦਾ ਜਿਹੜਾ ਨਾਮ ਹੈ ਜਿਹੜਾ ਵਾ, ਉਹ ਬਹੁਤ ਸੁਨਹਿਰੀ ਆ, ਵਧੀਆ ਵਾ। ਮਾਨਯੋਗ ਕਮਿਸ਼ਨਰ ਸਾਹਿਬ ਦੀ ਹਦਾਇਤਾਂ ਨੇ, ਉਹ ਬਰਕਰਾਰ ਰਵੇ।
ਸਰ, ਕੁਝ ਲੋਕ ਪੰਜਾਬ ਪੁਲਿਸ ਨੂੰ ਮਾੜਾ ਵੀ ਕਹਿੰਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜੀ?
ਦੇਖੋ ਜੀ, ਮਾੜੇ ਉਹ ਲੋਕ ਕਹਿੰਦੇ ਨੇ ਖੁਦ ਮਾੜੇ ਜਿਹੜੇ। ਪੁਲਿਸ ਆਫੀਸਰ ਹਮੇਸ਼ਾ ਸਾਰੀ ਪਬਲਿਕ ਦੀ ਸੇਵਾ ਕਰਦਾ ਹੈ, ਸਵੇਰ ਤੋਂ ਲੈ ਕੇ ਰਾਤ ਤੱਕ, ਦਿਨੇ ਸ਼ਾਮ, ਗਰਮੀ ਭਰ ਗਰਮੀ ਚ 44 47 ਡਿਗਰੀ ਟੈਂਪਰੇਚਰ ਤੇ -2 ਡਿਗਰੀ ਟੈਂਪਰੇਚਰ ਵੀ ਪੁਲਿਸ ਅਫਸਰ ਡਿਊਟੀ ਕਰਦਾ ਹੈ। ਕਦੀ ਲੋਕਾਂ ਨੇ ਇਹ ਵੇਖਿਆ ਰਾਤ ਕਿ ਵੀ ਰਾਤ ਵੀ ਪੁਲਿਸ ਅਫਸਰ ਖਲੋਤੀ ਹੁੰਦੀ ਆ? ਤੇ ਜਦੋਂ ਮਾੜੀ ਘਟਨਾ ਹੁੰਦੀ ਆ, ਚੰਗੀ ਘਟਨਾ ਹੁੰਦੀ ਆ, ਹਰ ਟਾਈਮ ਪੁਲਿਸ ਜਿਹੜੀ ਆ ਲੋਕਾਂ ਦੇ ਨਾਲ ਰਹਿੰਦੀ ਆ। ਸਾਨੂੰ ਇਹਦਾ ਕੋਈ ਪਰਵਾਹ ਨਹੀਂ ਹੁੰਦੀ ਕਿ ਜੋ ਗਲਤ ਲੋਕ ਹੁੰਦੇ ਨੇ ਜਿਹੜਾ ਪੁਲਿਸ ਨੂੰ ਮਾੜਾ ਕਹਿੰਦੇ ਆ।
ਸਰ, ਕਿੰਨੀ ਦੇਰ ਦੇ ਅੰਦਰ ਅੰਦਰ ਇਹਦਾ ਫੋਨ ਤੁਹਾਡੇ ਕੋਲ?
ਇਹ ਬਸ 2-2.5 ਘੰਟੇ ਲੱਗੇ ਸਾਰੇ ਇਸ ਸਿਸਟਮ 'ਚ ਆਣ ਕੇ ਵੀ ਆਪਾਂ ਲੋਕੇਸ਼ਨ ਟੂ ਲੋਕੇਸ਼ਨ ਲੈ ਕੇ ਤੇ ਆਪਾਂ ਇਹਦਾ ਫੋਨ ਰਿਕਵਰ ਕਰ ਦਿੱਤਾ ਇਹਦਾ।
ਸਰ, ਇਹ ਨੌਜਵਾਨ ਨੂੰ ਆਸ ਹੈਗੀ ਸੀ ਇਹਦਾ ਫੋਨ?
ਨਾ, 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 ਨੌਜਵਾਨ ਨੂੰ ਸਾਨੂੰ ਆਸ ਨਹੀਂ ਸੀ ਪਹਿਲਾਂ ਵੀ। ਇਹ ਚਲੋ ਮਹਾਰਾਜ ਵੀ ਨਾਲ ਕਿਰਪਾ ਕਰਦੇ ਨੇ, ਭੋਲੇ ਸ਼ੰਕਰ ਨਾਥ ਜੀ ਦੀ ਇਹ ਪੁਲਿਸ ਸਟੇਸ਼ਨ ਆ ਤੇ ਬਹੁਤ ਕਿਰਪਾ ਹੋਈ ਆ ਤੇ ਇਹਦਾ ਪੁਲਿਸ ਲੱਭ ਕੇ ਆਪਾਂ ਦਿੱਤਾ ਹੈ। ਦੇਖੋ, ਇੱਕ ਡੱਬਾ ਵੀ ਲੈ ਕੇ ਆਇਆ ਹੈ। ਸਾਨੂੰ ਇਹਨੇ ਆਣ ਕੇ ਡੱਬਾ ਦਿੱਤਾ ਹੈ, ਮੂੰਹ ਮਿੱਠਾ ਕਰਾਇਆ ਤੇ ਇਹਦਾ ਹੁਣ ਮੂੰਹ ਮਿੱਠਾ ਮੈਂ ਵੀ ਕਰਾਊਂਗਾ ਵੀ। ਲਓ ਬੇਟਾ, thank you. ਤੇ ਇਹਨੇ ਦਿੱਤਾ ਹੈ। ਦੇਖੋ, ਇਸ ਤੋਂ ਵੱਡੀ ਗੱਲ ਕਿਹੜੀ ਹੁੰਦੀ, ਪੁਲਿਸ ਅਫਸਰ ਨੂੰ ਆਣ ਕੇ ਕੋਈ ਮੂੰਹ ਮਿੱਠਾ ਕਰਾਵੇ ਕਿ ਸਰ ਤੁਸੀਂ ਮੈਨੂੰ ਫੋਨ ਲੱਭ ਕੇ ਦਿੱਤਾ, ਮੈਂ ਤੁਹਾਨੂੰ ਮੂੰਹ ਮਿੱਠਾ ਕਰਾਉਣਾ ਹੈ। ਇਹ ਸਾਨੂੰ ਬੜਾ ਮਾਣ ਹੈ।
ਸਰ, ਸਮਝਦੇ ਫੋਨ ਦੇ ਵਿੱਚ ਕਾਫੀ ਡਾਟਾ ਜਾਂ ਹੋਰ ਨੰਬਰ ਵਗੈਰਾ ਕਾਫੀ ਕੰਮ ਦੇ ਹੁੰਦੇ ਜੀ।
ਬਹੁਤ ਨੰਬਰ ਜੀ। ਦੇਖੋ, ਅੱਜ ਕੱਲ੍ਹ ਜਿਹੜਾ ਮੋਬਾਈਲ ਆ, ਇਹ 'ਚ ਜਾਨ ਵਸਦੀ ਆ, ਹਰ ਕਿਸੇ ਦੀ ਜਾਨ ਵਸਦੀ ਆ। ਇਹ 'ਚ ਇੰਨੀਆਂ ਜ਼ਰੂਰੀ ਐਪਸ ਨੇ, ਇੰਨੇ ਜ਼ਰੂਰੀ ਫੋਨ ਨੇ, ਹਰ ਇੱਕ ਪਲ ਜਿਹੜਾ ਵਾ ਤੁਸੀਂ ਇਹਦੇ ਵਿੱਚ ਕਾਊਂਟ ਕੀਤਾ ਹੋਇਆ ਵਾ, ਉਹ ਪਲ ਤੁਹਾਡਾ ਗਵਾਚ ਜਾਂਦਾ ਹੈ ਜਦੋਂ ਤੁਹਾਡੇ ਕੋਲ ਫੋਨ ਮਿਸ ਹੋ ਜਾਂਦਾ। ਮੈਨੂੰ ਹਦਾਇਤ ਆ, ਇੱਕ ਮੈਂ ਹਦਾਇਤ ਜ਼ਰੂਰ ਕਰਨਾ ਚਾਹੂੰਗਾ ਨਵੇਂ ਨੌਜਵਾਨਾਂ ਨੂੰ ਤੇ ਪਬਲਿਕ ਨੂੰ, ਮੋਬਾਈਲ ਨੂੰ ਹਮੇਸ਼ਾ ਸੜਕ ਤੇ ਚੱਲਦੇ ਸਮੇਂ ਕਦੀ ਨਾ ਸੁਣੋ।
ਮੋਬਾਈਲ ਨੂੰ ਹਮੇਸ਼ਾ ਸੜਕ ਤੇ ਚੱਲਦੇ ਸਮੇਂ ਕਦੀ ਨਾ ਸੁਣੋ, ਇਹਨੂੰ ਹਮੇਸ਼ਾ ਲੁਕਾ ਕੇ ਰੱਖੋ। ਕ੍ਰਿਮੀਨਲ ਬੰਦੇ ਨੂੰ ਬਿਲਕੁਲ ਸੌਖ ਹੋ ਜਾਂਦੀ ਹੈ ਜਦੋਂ ਤੁਸੀਂ ਮੋਬਾਈਲ ਸਾਹਮਣੇ ਦੋ ਉਂਗਲਾਂ ਨਾਲ ਫੜਿਆ ਹੁੰਦਾ ਹੈ, ਤਾਂ ਉਹ ਖਿੱਚ ਕੇ ਗਾਂਹ ਜਾਂਦਾ ਹੈ, ਤਾਂ ਤੁਹਾਡੀ ਸਮਝ ਲਓ ਵੀ ਇੱਕ ਜ਼ਿੰਦਗੀ ਦਾ ਇੱਕ ਪਾਰਟ ਲੈ ਜਾਂਦਾ ਹੈ, ਕਿਉਂਕਿ ਇਹ ਟੱਚ ਹੈ ਅੱਜ ਕੱਲ੍ਹ, ਬੋਡੀ ਦੇ ਨਾਲ ਟੱਚ ਹੈ, ਸਾਡੇ ਮਾਈਂਡ ਨਾਲ ਟੱਚ ਹੈ। ਸਾਡੇ ਬੱਚੇ ਬਾਹਰ ਹੈ, ਇਹ 'ਚ ਸਾਰੀਆਂ ਫੋਟੋ ਨੇ, 1 ਮਿੰਟ 'ਚ ਆਪਾਂ ਨਾਲ ਗੱਲ ਕਰ ਲਈਦੀ ਆ। ਇਹ ਬਹੁਤ ਜ਼ਰੂਰੀ ਅਹਿਮ ਅਹਿਮ ਮੋਬਾਈਲ ਆ, ਇਹਨੂੰ ਹਮੇਸ਼ਾ ਤੇ ਹਮੇਸ਼ਾ ਸੜਕ ਤੇ ਚੱਲਦੇ ਨਾ ਸੁਣੋ ਕਦੀ, ਇਹਨੂੰ ਹਮੇਸ਼ਾ ਆਪਣੇ ਲੁਕਾ ਕੇ ਰੱਖੋ। ਅਮੂਮਨ ਮੈਂ ਦੇਖਦਾ ਬੱਚਿਆਂ ਨੂੰ, ਬੇਟੀਆਂ ਨੂੰ ਕਹਿ ਕਹਿ ਕੇ ਕਰਦੇ ਆ, ਬੇਟਾ ਰੁਕ ਜਾਓ, ਰੁਕ ਜਾਓ, ਇਹਨੂੰ ਮੋਬਾਈਲ ਨੂੰ ਸੁਣ ਲਓ, ਇਹਨੂੰ ਜੇਬ 'ਚ ਪਾ ਲਓ, ਵਿਖਾਓ ਨਾ, ਸੜਕ ਤੇ ਨਾ ਚਲਾਓ ਇਹਨੂੰ ਕਦੀ, ਸੜਕ ਤੇ ਚੱਲਦੇ ਨਾ ਚਲਾਓ।
ਸਰ, ਕਿੰਨਾ ਕੁ ਹੁਣ ਬੱਚੇ ਖੁਸ਼ ਹੈਗੇ ਜੀ ਹੁਣ?
ਬੱਚੇ ਦੇਖੋ ਜੀ, ਤੁਹਾਡੇ ਸਾਹਮਣੇ ਆ, ਖੁਸ਼ੀ ਇਹਨਾਂ ਦੀ ਦੇਖੋ, ਜਿਹੜੇ ਸਾਨੂੰ ਡੱਬਾ ਲੈ ਕੇ ਆਏ ਆ ਮਠਿਆਈ ਦਾ, ਕਿੰਨੇ ਖੁਸ਼ ਹੋਣਗੇ। ਇਹਨਾਂ ਨੂੰ ਮੈਂ ਥੋੜ੍ਹੀ ਕਿਹਾ, ਡੱਬਾ ਖੁਦ ਲੈ ਕੇ ਆਇਆ, ਸਰ ਮੈਂ ਤੁਹਾਡਾ ਮੂੰਹ ਮਿੱਠਾ ਕਰਾਉਣਾ ਕਿ ਤੁਸੀਂ ਮੇਰੀ ਇੱਕ ਟੈਨਸ਼ਨ ਜਿਹੜੀ ਕ੍ਰੀਏਟ ਹੋਣ ਲੱਗੀ ਸੀ, ਇਹਨੂੰ 40-45 ਹਜ਼ਾਰ ਦਾ ਫੋਨ ਆ, ਤੁਸੀਂ ਮੈਨੂੰ ਲੈ ਕੇ ਦੇ ਦਿੱਤਾ।
ਸਰ, ਇਹਦੇ ਵੱਲੋਂ ਕਿਹਾ ਕਿ ਮੈਂ ਆਪਣੇ ਘਰ ਵੀ ਨਹੀਂ ਦੱਸਿਆ ਸੀ।
ਬਸ ਇਹ ਘਬਰਾਏ ਬੱਚੇ ਆ, ਇਹਨਾਂ ਦੀ ਜਾਨ ਨਿਕਲ ਜਾਂਦੀ ਹੈ ਜਦੋਂ ਇਹ ਆਪਣੇ ਘਰ ਦੱਸ ਦਿੰਦੇ ਤੇ ਘਰੋਂ ਝਿੜਕਾਂ ਪੈਣੀਆਂ ਸੀ ਕਿ ਤੁਸੀਂ ਕੀ ਕੀ ਕਰਦੇ ਹੋ, ਇੰਨਾ ਫੋਨ ਮਹਿੰਗਾ ਕਿਉਂ ਕਰ ਦਿੱਤਾ। ਕੋਈ ਫਾਦਰ ਸਾਹਿਬ ਦਾ ਵੀ ਪੈਸਾ ਲੱਗਦਾ ਇਹ 'ਚ। ਬੱਚਿਆਂ ਨੂੰ ਇਹੋ ਹਦਾਇਤ ਹੈ ਕਿ ਫਾਦਰ ਸਾਹਿਬ ਦੇ ਪੈਸਿਆਂ ਨਾਲ ਮੋਬਾਈਲ ਆਉਂਦਾ ਤੇ ਇਹਨੂੰ ਮੋਬਾਈਲ ਨੂੰ ਹਮੇਸ਼ਾ ਹੀ ਸੜਕ ਦੇ ਉੱਤੇ ਚੱਲਦਿਆਂ ਨਾ ਚਲਾਓ।
ਤੇ ਸਮਝ ਦੇ ਬਾਹਰ ਲਿੱਤਾ ਵੀ ਨਹੀਂ ਜਲਦੀ ਜਾ ਸਕਦਾ ਜੀ।
ਨਾ ਜੀ ਨਾ, ਬਿਲਕੁਲ ਲਿੱਤਾ ਨਹੀਂ ਜਾ ਸਕਦਾ। ਬੇਟੀਆਂ ਨੂੰ ਮੈਂ ਖਾਸ ਕਰਕੇ ਫੇਰ ਹਦਾਇਤ ਕਰਦਾ, ਲੇਡੀਜ਼ ਡਿਪਾਰਟਮੈਂਟ ਨੂੰ ਹਦਾਇਤ ਕਰਦਾ ਕਿ ਇਹ ਮੋਬਾਈਲ ਨੂੰ ਜਿਹੜਾ ਸ਼ਾਨ ਨਾਲ ਸਮਝਣ, ਆਪਣੇ ਹੱਥ ਵਿੱਚ ਬਸ ਇੱਦਾਂ ਫੜ ਕੇ ਤੁਰਨਾ, ਇਹਨੂੰ ਇਸ ਤਰ੍ਹਾਂ ਨਾ ਚਲਾਉਣ ਪਲੀਜ਼, ਠੀਕ ਹੈ। ਇਹਨੂੰ ਆਪਣੇ ਮੋਬਾਈਲ ਨੂੰ ਆਪਣੇ ਪਰਸ ਵਿੱਚ ਜਾਂ ਕਿਸੇ ਪਾਕਟ ਵਿੱਚ ਰੱਖਣ, ਬਿਲਕੁਲ ਸੜਕ ਦੇ ਉੱਤੇ ਨਾ ਕਿਸੇ ਨੂੰ ਆਪਾਂ ਉਹਨੂੰ ਆਵਾਜ਼ ਦਈਏ ਵੀ ਆ ਜੀ ਸਾਡਾ ਮੋਬਾਈਲ ਆ, ਤੁਸੀਂ ਹੱਥ 'ਚ ਫੜ ਕੇ ਲੈ ਕੇ ਜਾਂਦੇ ਪਏ ਹੋ।